ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਨੇਪਾਲ ਅੰਦੋਲਨ ਦੇ ਬਾਰੇ 'ਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅੱਠ ਸਤੰਬਰ ਨੂੰ ਨੇਪਾਲ ਦੇ ਵਿੱਚ ਇੱਕ ਅੰਦੋਲਨ ਸ਼ੁਰੂ ਹੋਇਆ, ਜਿਹਨੂੰ ਦੁਨੀਆ ਭਰ ਦੇ ਵਿੱਚ Gen Z ਦੇ ਅੰਦੋਲਨ ਨਾਲ ਜਾਣਿਆ ਗਿਆ। ਇਸ ਅੰਦੋਲਨ ਦੇ ਦੌਰਾਨ ਤੁਸੀਂ ਦੇਖਿਆ ਹੀ ਹੋਣਾ, ਨੇਪਾਲ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਜਨਤਕ ਮੁਜ਼ਾਹਰੇ ਹੋਏ। ਇਹਨਾਂ ਮੁਜ਼ਾਹਰਿਆਂ ਨੂੰ ਰੋਕਣ ਦੇ ਲਈ ਪੁਲਿਸ ਨੂੰ ਫਾਇਰਿੰਗ ਕਰਨੀ ਪਈ। ਉਸ ਫਾਇਰਿੰਗ ਦੇ ਵਿੱਚ, ਉਸ ਝੜਪਾਂ ਦੇ ਵਿੱਚ ਚੌਵੀ ਦੇ ਕਰੀਬ ਜਿਹੜੇ ਨੌਜਵਾਨ ਸੀ ਉਹ ਮਾਰੇ ਗਏ। ਉੱਥੋਂ ਦਾ ਜਿਹੜਾ ਪ੍ਰਧਾਨ ਮੰਤਰੀ ਕੇ ਪੀ ਓਲੀ ਸੀ, ਉਹਨੂੰ ਆਪਦਾ ਅਸਤੀਫਾ ਦੇਣਾ ਪਿਆ। ਸੰਸਦ ਭਵਨ ਨੂੰ ਲੋਕਾਂ ਨੇ ਅੱਗ ਦੇ ਹਵਾਲੇ ਕਰਤਾ। ਬਹੁਤ ਸਾਰੀਆਂ ਦੁਕਾਨਾਂ ਦੀ ਲੁੱਟਮਾਰ ਵੀ ਹੋਈ ਔਰ ਬਹੁਤ ਸਾਰਾ ਕੁਝ ਅਜਿਹਾ ਵਾਪਰਿਆ ਜਿਹਨੂੰ ਅਸੀਂ ਹਿੰਸਾ ਦਾ ਰੂਪ ਦਿੰਦੇ ਹਾਂ। ਤੇ ਇਸ ਅੰਦੋਲਨ ਦਾ ਬਹੁਤ ਵੱਡਾ ਇਫੈਕਟ ਬਾਕੀ ਦੇ ਥਾਵਾਂ ਦੇ ਉੱਤੇ ਦੇਖਣ ਨੂੰ ਮਿਲਿਆ। ਅਸਲ ਵਿੱਚ ਅਸੀਂ ਜਾਣਨਾ ਇਹ ਚਾਹੁੰਦੇ ਹਾਂ ਕਿ ਆਖਰ ਇਹ Gen Z ਹੁੰਦੇ ਕੀ ਆ, Gen Z ਕਿਹਨੂੰ ਕਹਿੰਦੇ ਆ? ਦੋਸਤੋ, ਜਿਹੜੇ Gen Z ਆ, ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਜਨਮੀ ਹੋਈ ਉਹ ਪੀੜ੍ਹੀ ਆ ਜਿਹੜੀ ਅੱਜ ਪੂਰੀ ਨੌਜਵਾਨ ਅਵਸਥਾ ਦੇ ਵਿੱਚ ਆ। ਅਸੀਂ ਅਠਾਰਾਂ ਤੋਂ ਲਾ ਕੇ ਪੰਤਾਲੀ ਸਾਲ ਦੀ ਉਮਰ ਤੱਕ ਦੇ ਨੌਜਵਾਨਾਂ ਨੂੰ ਨੌਜਵਾਨ ਕਹਿੰਦੇ ਆ। ਅਸੀਂ ਅਠਾਰਾਂ ਤੋਂ ਲਾ ਕੇ ਪੰਤਾਲੀ ਤੱਕ ਦੇ ਮਨੁੱਖਾਂ ਨੂੰ ਨੌਜਵਾਨ ਕਹਿੰਦੇ ਆ। ਤੇ ਜਿਹੜੇ ਇਹ Gen Z ਨੇ, ਇਹ ਉਸ ਤੋਂ ਵੀ ਥੱਲੇ ਤੱਕ ਦੀ ਜਿਹੜੀ ਨੌਜਵਾਨੀ ਆ, ਜਾਣੀ ਅਠਾਈ ਕੁ ਸਾਲ ਤੱਕ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ Gen Z ਆਖਿਆ ਜਾਂਦਾ ਹੈ। ਇਹ ਉਹ ਪੀੜ੍ਹੀ ਆ ਜਿਹੜੀ ਪੀੜ੍ਹੀ ਨੇ ਆਪਦੀ ਜੀਵਨ ਦੇ ਵਿੱਚ ਬੜੀ ਵੱਡੀ ਪੱਧਰ ਦੇ ਉੱਤੇ ਸੋਸ਼ਲ ਮੀਡੀਆ ਨੂੰ ਅਪਣਾਇਆ ਹੋਇਆ। ਇਹ ਉਹ ਪੀੜ੍ਹੀ ਆ ਜਿਹੜੀ ਪੀੜ੍ਹੀ ਨੇ ਸਭ ਤੋਂ ਵੱਧ ਯਕੀਨ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਰੱਖਿਆ ਹੋਇਆ। ਜਦੋਂ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕਿਸੇ ਵੀ ਮਸਲੇ ਦੇ ਉੱਤੇ ਕੋਈ ਰਾਏ ਲੈਣ ਦੀ ਲੋੜ ਪੈਂਦੀ ਆ, ਤਾਂ ਇਹ ਸਭ ਤੋਂ ਪਹਿਲਾਂ ਗੂਗਲ ਸਰਚ ਕਰਦੇ ਨੇ। ਇਹ ਉਹ ਪੀੜ੍ਹੀ ਆ ਜਿਨ੍ਹਾਂ ਨੂੰ ਜੇ ਰੁਜ਼ਗਾਰ ਦੀ ਲੋੜ ਆ ਤਾਂ ਵੀ ਇਹ ਗੂਗਲ ਸਰਚ ਕਰਦੇ ਨੇ। ਇਹ ਉਹ ਪੀੜ੍ਹੀ ਆ ਜਿਨ੍ਹਾਂ ਨੂੰ ਜਦੋਂ ਵੀ ਕਦੇ ਕਿਸੇ ਵੀ ਮਸਲੇ ਦੇ ਉੱਤੇ ਇਹ ਆਪਣੇ ਮਾਂ-ਬਾਪ ਨਾਲੋਂ ਵੀ ਜ਼ਿਆਦਾ ਵਿਸ਼ਵਾਸ, ਆਪਣੇ ਅਧਿਆਪਕਾਂ ਨਾਲੋਂ ਵੀ ਜ਼ਿਆਦਾ ਵਿਸ਼ਵਾਸ, ਆਪਣੇ ਸਮਾਜ ਦੇ ਆਲੇ-ਦੁਆਲੇ ਨਾਲੋਂ ਵੀ ਜ਼ਿਆਦਾ ਵਿਸ਼ਵਾਸ ਇਹਨਾਂ ਨੂੰ ਸੋਸ਼ਲ ਮੀਡੀਆ ਦੀਆਂ ਸਾਈਟਾਂ ਦੇ ਉੱਤੇ ਆ। ਇਹਨਾਂ ਨੂੰ Gen Z ਕਿਹਾ ਜਾਂਦਾ ਹੈ। ਔਰ ਨੇਪਾਲ ਦੇ ਵਿੱਚ ਹੋਇਆ ਇਹ, ਇਹਦੇ ਕਾਰਨ ਅੰਦੋਲਨ ਦੇ ਇਹ ਰਹੇ ਕਿ ਨੇਪਾਲ ਦੀ ਸਰਕਾਰ ਨੇ ਕੁਛ ਸੋਸ਼ਲ ਸਾਈਟਾਂ ਜਿਨ ਜਿਨ੍ਹਾਂ ਦੇ ਵਿੱਚ WhatsApp, Instagram, ਫੇਸਬੁੱਕ ਵਰਗੀਆਂ ਸੋਸ਼ਲ ਸਾਈਟਾਂ ਸੀ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਪੰਜ ਨੇਪਾਲ ਦੀ ਸਰਕਾਰ ਦੇ ਵੱਲੋਂ। ਛੱਬੀ ਦੇ ਕਰੀਬ ਸੋਸ਼ਲ ਸਾਈਟਾਂ ਜਿਹੜੀਆਂ ਨੇ ਉਹ ਨੇਪਾਲ ਦੇ ਵਿੱਚ ਬੰਦ ਹੋਈਆਂ। ਸਰਕਾਰ ਦਾ ਕਹਿਣਾ ਇਹ ਸੀ ਕਿ ਇਹਨਾਂ ਸੋਸ਼ਲ ਸਾਈਟਾਂ ਨੂੰ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਆਖਿਆ ਗਿਆ, ਜਿਹੜਾ ਕਿ ਇਹਨਾਂ ਵੱਲੋਂ ਨਹੀਂ ਕਰਵਾਇਆ ਗਿਆ, ਜਿਸ ਦੇ ਆਧਾਰ ਤੇ ਇਹ ਸਾਈਟਾਂ ਬੰਦ ਕੀਤੀਆਂ ਗਈਆਂ। ਪਰ ਇਹਨਾਂ ਸਾਈਟਾਂ ਦੇ ਉੱਤੇ ਨਿਰਭਰ Gen Z, ਇਹਨਾਂ ਨੂੰ ਲੱਗਿਆ ਕਿ ਸ਼ਾਇਦ ਨੇਪਾਲ ਸਰਕਾਰ ਸਾਡੀ ਆਵਾਜ਼ ਬੰਦ ਕਰਨਾ ਚਾਹੁੰਦੀ ਆ, ਕਿਉਂਕਿ ਨੇਪਾਲ ਦੇ ਹਾਲਾਤ ਇਹ ਨੇ ਕਿ ਉੱਥੋਂ ਦੇ ਵੀਹ ਪ੍ਰਤੀਸ਼ਤ ਨੌਜਵਾਨ ਬਾਕੀ ਦੇ ਮੁਲਕਾਂ ਵਿੱਚ ਕਮਾਈ ਰੋਜੀ ਰੋਟੀ ਦੇ ਲਈ ਜਾਂਦੇ ਨੇ। ਉੱਥੋਂ ਦਾ ਕੁੱਲ ਆਬਾਦੀ ਦਾ ਪੰਜਾਹ ਪ੍ਰਤੀਸ਼ਤ ਨੌਜਵਾਨ ਵਰਗ ਆ ਤੇ ਤੀਹ ਪ੍ਰਤੀਸ਼ਤ ਜਿਹੜੇ ਆ ਉਹ Gen Z ਆ। ਉਹ ਆਪਣੇ ਕੰਮਕਾਰ ਦੇ ਲਈ ਇਹਨਾਂ ਸੋਸ਼ਲ ਸਾਈਟਾਂ ਦੇ ਉੱਤੇ ਨਿਰਭਰ ਸੀ। ਭਾਵੇਂ ਸਰਕਾਰ ਨੇ ਇਹ ਸੋਸ਼ਲ ਸਾਈਟਾਂ ਜਿਹੜੀਆਂ ਸੀ ਚਲਾਤੀਆਂ ਸੀ, ਬਾਅਦ ਦੇ ਵਿੱਚ ਟਿਕਟੌਕ ਤੋਂ ਇੱਕ ਅਜਿਹਾ ਅੰਦੋਲਨ ਸ਼ੁਰੂ ਹੋਇਆ ਜਿਹਨੇ ਸਰਕਾਰ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਵੱਡੀ ਦੁਨੀਆ ਪੱਧਰ ਦੇ ਉੱਤੇ ਆਵਾਜ਼ ਬੁਲੰਦ ਕਰਤੀ, ਜਿਹਨੇ ਨੇਪਾਲ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਸ਼ੁਰੂ ਕੀਤੇ ਅੰਦੋਲਨ ਨੇ ਪੂਰੀ ਦੁਨੀਆ ਦੇ ਵਿੱਚ ਸਥਾਪਤੀ ਪੈਦਾ ਕਰਤੀ, ਅੰਦੋਲਨਾਂ ਦੀ ਇੱਕ ਸਥਾਪਤੀ ਪੈਦਾ ਕਰਤੀ। ਸੋਚਣ ਵਾਲੀ ਗੱਲ ਇਹ ਆ ਕਿ ਜਿਹੜੇ ਇਹ Gen Z ਨੇ, ਇਹ ਜਦੋਂ ਖਾੜੀ ਦੇਸ਼ਾਂ ਦੇ ਵਿੱਚ ਬਹੁਤ ਸਸਤੀ ਲੇਬਰ ਦੇ ਉੱਤੇ ਜਾਂਦੇ ਆ, ਤਾਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਇਹਨਾਂ ਨੇ ਇਹ ਗੱਲ ਮਹਿਸੂਸ ਕੀਤੀ ਬਈ ਅਸੀਂ ਬਾਹਰਲੇ ਮੁਲਕਾਂ ਵਿੱਚ ਕਮਾਈ ਕਰਨ ਆਉਂਦੇ ਆ, ਪਰ ਇੱਥੇ ਵੀ ਕਮਾਈ ਬਹੁਤ ਥੋੜ੍ਹੀ ਆ, ਉਜਰਤ ਬਹੁਤ ਥੋੜ੍ਹੀ ਆ, ਤੇ ਸਾਡੀ ਜਿਹੜੀ ਸਰਕਾਰ ਆ ਨੇਪਾਲ ਦੇ ਵਿੱਚ ਹੀ ਸਾਨੂੰ ਕਿਉਂ ਰੁਜ਼ਗਾਰ ਨਹੀਂ ਦੇ ਸਕਦੀ। ਇਹਨਾਂ ਨੇ ਇਹ ਗੱਲ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਮਹਿਸੂਸ ਕਰਨੀ ਸ਼ੁਰੂ ਕੀਤੀ। ਇਸੇ ਤਰ੍ਹਾਂ ਹੀ ਇਹਨਾਂ ਲੋਕਾਂ ਨੇ ਇਹ ਗੱਲ ਮਹਿਸੂਸ ਕਰਨੀ ਸ਼ੁਰੂ ਕੀਤੀ ਕਿ ਸਾਡੇ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਦਾ ਜੀਵਨ ਤੇ ਆਮ ਲੋਕਾਂ ਦੇ ਜੀਵਨ ਦੇ ਵਿੱਚ ਕਿੱਡਾ ਵੱਡਾ ਅੰਤਰ ਆ। ਉਹਨਾਂ ਦੇ ਬੱਚੇ, ਰਾਜਨੀਤਿਕ ਲੋਕਾਂ ਦੇ ਬੱਚੇ ਕਿੱਡੀ ਐਸ਼ੋ ਇਸ਼ਰਤ ਦੀ ਜ਼ਿੰਦਗੀ ਜਿਉਂਦੇ ਨੇ ਤੇ ਸਾਡਾ ਜਿਹੜਾ ਭਵਿੱਖ ਹੈ ਉਹਦੇ ਉੱਤੇ ਸਵਾਲੀਆ ਚਿੰਨ੍ਹ ਲੱਗਿਆ ਹੋਇਆ। ਸਾਡੇ ਦੇਸ਼ ਦੇ ਵਿੱਚ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਹੋਣ ਦੀ ਵਜ੍ਹਾ ਕਰਕੇ ਉਹੀ ਉਹੀ ਮੰਤਰੀ ਬਾਰ-ਬਾਰ ਬਾਰ-ਬਾਰ ਬਦਲਵੇਂ ਰੂਪ ਦੇ ਵਿੱਚ ਗੱਦੀ ਦੇ ਉੱਤੇ ਕਾਬਜ਼ ਹੋ ਰਹੇ ਨੇ ਔਰ ਆਪਣਾ ਘਰ ਭਰ ਰਹੇ ਆ। ਇਹ ਗੱਲ ਉਹਨਾਂ ਨੌਜਵਾਨਾਂ ਦੇ ਦਿਮਾਗਾਂ ਦੇ ਵਿੱਚ ਕਿਤੇ ਨਾ ਕਿਤੇ ਖੜਕੀ। ਇਸ ਗੱਲ ਨੂੰ ਲੈ ਕੇ ਉਹਨਾਂ ਨੂੰ ਲੱਗਿਆ ਕਿ ਹੁਣ ਇੱਕੋ ਇੱਕ ਰਸਤਾ ਜਿਹੜਾ ਉਹ ਬਚਦਾ, ਉਹ ਹੈ ਅੰਦੋਲਨ ਦਾ।
ਸਭ ਤੋਂ ਵੱਡੀ ਤੇ ਅਹਿਮ ਗੱਲ ਇਸ ਅੰਦੋਲਨ ਦੀ ਇਹ ਰਹੀ ਕਿ ਇਸ ਅੰਦੋਲਨ ਦਾ ਕੋਈ ਚਿਹਰਾ ਨਹੀਂ ਸੀ, ਇਸ ਅੰਦੋਲਨ ਦਾ ਕੋਈ ਲੀਡਰ ਨਹੀਂ ਸੀ, ਇਸ ਅੰਦੋਲਨ ਦਾ ਕੋਈ ਆਗੂ ਨਹੀਂ ਸੀ। ਭਾਵੇਂ ਇਹ ਗੱਲ ਵੀ ਸਾਹਮਣੇ ਆਈ ਕਿ ਜੇ ਇਸ ਅੰਦੋਲਨ ਦਾ ਕੋਈ ਆਗੂ ਹੁੰਦਾ ਤਾਂ ਇਹਨੂੰ ਸਹੀ ਦਿਸ਼ਾ ਦੇ ਪਾਉਂਦਾ, ਪਰ ਇਸ ਅੰਦੋਲਨ ਦਾ ਆਗੂ ਨਾ ਹੋਣ ਦੇ ਕਰਕੇ ਕੁਝ ਕੁ ਪੋਲੀਟੀਕਲ ਧਿਰਾਂ ਨੇ ਆਪਣੇ ਜਿਹੜੇ ਲੋਕ ਸੀ ਇਸ ਅੰਦੋਲਨ ਦੇ ਵਿੱਚ ਘੁਸਪੈਠੀਏ ਦੇ ਤੌਰ ਤੇ ਵਾੜੇ, ਜਿਹਦਾ ਕਰਕੇ ਜਿਹੜਾ ਇਹ ਅੰਦੋਲਨ ਸੀ ਉਹ ਹਿੰਸਕ ਹੋਇਆ। ਹਾਲਾਂਕਿ Gen Z ਜਿਹੜੇ ਸੀ ਉਹਨਾਂ ਦਾ ਕਹਿਣਾ ਇਹ ਸੀ ਕਿ ਅਸੀਂ ਸ਼ਾਂਤਮਈ ਅੰਦੋਲਨ ਕਰਨਾ ਚਾਹੁੰਦੇ ਸੀ, ਅਸੀਂ ਸ਼ਾਂਤਮਈ ਅੰਦੋਲਨ ਕਰਕੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਨੇਪਾਲ ਦੇਸ਼ ਦੇ ਜਿਹੜੇ Gen Z ਨੇ ਉਹਨਾਂ ਦਾ ਜਿਹੜਾ ਭਵਿੱਖ ਹੈ ਉਹਦੇ ਉੱਤੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲੱਗੇ ਹੋਏ ਨੇ। ਉਹਨਾਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨਾਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰੀ ਦਾ ਵੱਡੀ ਪੱਧਰ ਤੇ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੇ ਦੇਸ਼ ਦੇ ਵਿੱਚ ਉਹੀ ਉਹੀ ਲੀਡਰ ਬਾਰ-ਬਾਰ ਬਾਰ-ਬਾਰ ਗੱਦੀ ਦੇ ਉੱਤੇ ਆ ਰਹੇ ਨੇ। ਉਹਨਾਂ ਮੁਲਕਾਂ ਦੇ ਵਿੱਚ ਜਿਹੜੇ Gen Z ਸੀ ਉਹਨਾਂ ਨੂੰ ਇਹ ਗੱਲ ਸਾਹਮਣੇ ਆਈ ਕਿ ਇੱਕ ਲੀਡਰ ਇਹੋ ਜਿਹਾ ਜਿਹੜਾ ਇੱਕੀ ਵਾਰ ਗੱਦੀ ਦੇ ਉੱਤੇ ਕਾਬਜ਼ ਹੋਇਆ, ਇੱਕੀ ਵਾਰ ਗੱਦੀ ਤੇ ਕਾਬਜ਼ ਹੋਣ ਤੋਂ ਬਾਅਦ ਵੀ ਦੇਸ਼ ਦਾ ਹਾਲਾਤ ਜਿਹੜੇ ਆ ਉਹ ਬਿਲਕੁਲ ਨਹੀਂ ਬਦਲੇ। ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਜਿਹੜੇ ਨੇਪਾਲ ਦੇਸ਼ ਦੇ ਨੌਜਵਾਨ ਆ ਉਹ ਕਿੱਡੀ ਵੱਡੀ ਪੱਧਰ ਦੇ ਉੱਤੇ ਦੂਸਰੇ ਮੁਲਕਾਂ ਦੇ ਵਿੱਚ ਕਾਰੋਬਾਰ ਲਈ ਜਾਂਦੇ ਆ। ਇੱਥੋਂ ਤੱਕ ਕਿ ਪੰਦਰਾਂ ਹਜ਼ਾਰ ਨੌਜਵਾਨ ਜਿਹੜੇ ਆ ਉਹ ਰੂਸੀ ਫੌਜ ਦੇ ਵਿੱਚ ਰੂਸ ਯੂਕਰੇਨ ਦੀ ਜੰਗ ਦੇ ਵਿੱਚ ਲੱਗੇ ਹੋਏ ਨੇ, ਉਸ ਫੌਜ ਦੇ ਵਿੱਚ ਭਰਤੀ ਹੋਏ ਹੋਏ ਨੇ। ਕਿੱਡਾ ਵੱਡਾ ਜ਼ਿੰਦਗੀ ਦਾ ਜੋਖਮ ਉਠਾ ਕੇ ਉਹ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਨ ਦੇ ਲਈ ਉੱਥੇ ਗਏ ਹੋਏ ਨੇ। ਤਾਂ ਇਹ ਸਵਾਲ ਆਖਰ ਨੂੰ ਉਹਨਾਂ ਲਈ ਇੱਕ ਬਹੁਤ ਵੱਡੀ ਸਮੱਸਿਆ ਬਣਿਆ ਜਿਹਨੇ ਇਸ ਸਾਰੇ ਅੰਦੋਲਨ ਨੂੰ ਜਨਮ ਦਿੱਤਾ। ਔਰ ਇਸ ਅੰਦੋਲਨ ਤੋਂ ਬਾਅਦ ਆਰਮੀ ਦੇ ਜਿਹੜੇ ਚੀਫ ਨੇ ਉਹਨਾਂ ਦੇ ਨਾਲ ਸੰਸਦ ਭਵਨ ਦੇ ਵਿੱਚ ਆਗੂਆਂ ਦੀ ਕਈ ਦੌਰ ਦੀ ਵਾਰਤਾਲਾਪ ਚੱਲੀ। ਕਈ ਨਾਂ ਉੱਭਰ ਕੇ ਸਾਹਮਣੇ ਆਏ, ਜਿਹਦੇ ਵਿੱਚੋਂ ਸਭ ਤੋਂ ਵੱਡਾ ਨਾਂ ਅਗਲੇ ਪ੍ਰਧਾਨ ਮੰਤਰੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਉਂਦਾ ਹੈ, ਉਹ ਨਾਂ ਹੈ ਸੁਸ਼ੀਲਾ ਕਾਰਕੀ ਦਾ, ਜਿਹੜੇ ਕਿ ਨੇਪਾਲ ਦੀ ਸੁਪਰੀਮ ਕੋਰਟ ਦੇ ਸਾਬਕਾ ਚੀਫ ਜਸਟਿਸ ਨੇ। ਔਰ ਜੈਨਜੀਆਂ ਦੇ ਵਿੱਚੋਂ ਇੱਕ ਧੜਾ ਜਿਹੜਾ ਸੀ ਉਹ ਕਠਮੰਡੂ ਦੇ ਮੇਅਰ ਦਾ ਨਾਂ ਵੀ ਸਾਹਮਣੇ ਲੈ ਕੇ ਆਉਣਾ ਚਾਹੁੰਦਾ ਸੀ। ਪਰ ਸਾਰੀ ਇਸ ਕਸਮਕਸ਼ ਦੇ ਵਿੱਚ ਔਰ ਕਈ ਦੌਰਾਂ ਦੀ ਵਾਰਤਾਲਾਪ ਦੇ ਵਿੱਚ ਅੱਜ ਜਦੋਂ ਹੁਣ ਨੇਪਾਲ ਦੀ ਗੱਦੀ ਦੇ ਉੱਤੇ, ਨੇਪਾਲ ਦੇ ਪ੍ਰਧਾਨ ਮੰਤਰੀ ਦੀ ਗੱਦੀ ਦੇ ਉੱਤੇ ਕਾਰਜਕਾਰੀ ਤੌਰ ਤੇ ਸੁਸ਼ੀਲਾ ਕਾਰਕੀ ਨੂੰ ਲਾ ਦਿੱਤਾ ਹੈ, ਉਸ ਮੌਕੇ ਦੇ ਉੱਤੇ ਇੱਕ ਸਵਾਲ ਫਿਰ ਸਾਡੇ ਸਾਰਿਆਂ ਦੇ ਸਾਹਮਣੇ ਔਰ ਨੇਪਾਲ ਵਾਸੀਆਂ ਦੇ ਸਾਹਮਣੇ ਫਿਰ ਖੜ੍ਹਾ ਹੁੰਦਾ ਹੈ ਕਿ ਕੀ ਸੁਸ਼ੀਲਾ ਕਾਰਕੀ ਉਹ ਸਾਰੀਆਂ ਗੱਲਾਂ, ਚਾਹੇ ਉਹ ਭ੍ਰਿਸ਼ਟਾਚਾਰੀ ਦਾ ਮੁੱਦਾ ਹੋਵੇ, ਚਾਹੇ ਉਹ ਰੁਜ਼ਗਾਰ ਦਾ ਮਸਲਾ ਹੋਵੇ, ਚਾਹੇ ਉਹ ਮੰਤਰੀਆਂ ਦੇ ਬਾਰ-ਬਾਰ ਬਾਰ-ਬਾਰ ਦੁਹਰਾਉਣ ਦੀ ਗੱਲ ਹੋਵੇ, ਕੀ ਉਹ ਸਾਰੇ ਮਸਲੇ ਜਿਹੜੇ ਆ ਸੁਸ਼ੀਲਾ ਕਾਰਕੀ ਵੱਲੋਂ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਸਮਾਪਤ ਹੋ ਜਾਣਗੇ ਜਾਂ ਨੇਪਾਲ ਦੇ ਹਾਲਾਤ ਉਸੇ ਤਰ੍ਹਾਂ ਹੀ ਦੁਬਾਰਾ ਫਿਰ ਅੱਗੇ ਵਧਣਗੇ? ਇਹ ਸਵਾਲ ਜਿਹੜਾ ਏਡੇ ਵੱਡੇ ਅੰਦੋਲਨ ਤੋਂ ਬਾਅਦ ਫਿਰ ਉਵੇਂ ਦਾ ਉਵੇਂ ਸਾਡੇ ਸਨਮੁਖ ਆ।